ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਪੰਜਾਬੀ ਗਾਇਕ Mankirat Aulakh ਨੂੰ ਜਾਨੋਂ ਮਾਰਨ ਦੀ ਧਮਕੀ ਮਿਲੀ ਹੈ ਔਰ ਇਹ ਪਹਿਲੀ ਵਾਰ ਨਹੀਂ ਹੈ, ਇਸ ਤੋਂ ਪਹਿਲਾਂ ਵੀ Mankirat Aulakh ਨੂੰ ਧਮਕੀਆਂ ਮਿਲ ਚੁੱਕੀਆਂ ਨੇ ਤੇ ਹੁਣ ਇੱਕ ਵਾਰ ਫੇਰ ਤੋਂ ਉਸ ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਇੱਕ ਵਿਦੇਸ਼ੀ ਨੰਬਰ ਤੋਂ Mankirat Aulakh ਦੇ ਫੋਨ ਦੇ ਉੱਤੇ ਇੱਕ ਮੈਸੇਜ ਆਉਂਦਾ ਹੈ, ਜਿਸ ਦੇ ਵਿੱਚ ਉਸ ਨੂੰ ਧਮਕੀਆਂ ਲਿਖੀਆਂ ਜਾਂਦੀਆਂ ਨੇ। ਧਮਕੀ ਦੇਣ ਵਾਲੇ ਨੇ ਮੈਸੇਜ ਦੇ ਵਿੱਚ ਲਿਖਿਆ ਹੈ, ਤਿਆਰੀ ਕਰ ਲੈ ਮੇਰੇ ਪੁੱਤ, ਤੇਰਾ ਟਾਈਮ ਆ ਗਿਆ, ਚਾਹੇ ਤੇਰੀ ਜਨਾਨੀ ਹੋਵੇ ਤੇ ਚਾਹੇ ਤੇਰਾ ਬੱਚਾ ਹੋਵੇ, ਸਾਨੂੰ ਕੋਈ ਫਰਕ ਨਹੀਂ ਪੈਂਦਾ, ਪੁੱਤ ਤੇਰਾ ਨੰਬਰ ਲਾਣਾ ਹੈ। ਇਹ ਨਾ ਸੋਚੀ ਕਿ ਤੈਨੂੰ ਧਮਕੀ ਦੇ ਕੇ ਮਜ਼ਾਕ ਕੀਤਾ ਹੈ, ਤੇਰਾ ਨੰਬਰ ਕਿੱਦਾਂ ਲੱਗਦਾ ਹੈ ਇਹ ਦੇਖੀ ਚੱਲ, ਹੁਣ ਤੇਰਾ ਟਾਈਮ ਆ ਗਿਆ। ਸੋ ਇਸ ਤਰੀਕੇ ਦੇ ਨਾਲ ਮੈਸੇਜ ਕੀਤਾ ਗਿਆ ਔਰ ਇਹ ਤਕਰੀਬਨ ਤਕਰੀਬਨ ਦੁਪਹਿਰ ਦੇ ਸਮੇਂ ਜਿਹੜਾ ਹੈ ਉਹ ਮੈਸੇਜ ਕੀਤਾ ਗਿਆ। ਇੱਕ ਵੱਜ ਕੇ ਤਕਰੀਬਨ ਛੇ ਮਿੰਟ ਦੇ ਉੱਤੇ ਇਹ ਮੈਸੇਜ Mankirat Aulakh ਦੇ ਫੋਨ ਦੇ ਉੱਤੇ ਆਉਂਦਾ ਤੇ ਵਿਦੇਸ਼ੀ ਨੰਬਰ ਤੋਂ ਆਉਂਦਾ। ਤੇ ਇਸ ਦੇ ਵਿੱਚ ਇਸ ਵਾਰ ਜਿਹੜੀ ਗੱਲ ਹੈ, ਕਿਉਂਕਿ ਅੱਗੇ ਵੀ ਜਦੋਂ ਧਮਕੀਆਂ ਮਿਲੀਆਂ ਨੇ ਤਾਂ Mankirat Aulakh ਤੱਕ ਗੱਲ ਹੋਇਆ ਕਰਦੀ ਸੀ, ਪਰ ਇਹ ਪਹਿਲੀ ਵਾਰ ਹੈ ਜਦੋਂ ਉਸਦੇ ਪਰਿਵਾਰ ਨੂੰ ਵੀ ਨਾਲ ਖਿੱਚ ਲਿਆ ਗਿਆ। ਉਸ ਦੀ ਪਤਨੀ ਦੇ ਲਈ, ਉਸਦੇ ਬੱਚੇ ਦੇ ਲਈ ਵੀ ਇਹ ਸ਼ਬਦਾਵਲੀ ਵਰਤੀ ਗਈ ਹੈ ਤੇ ਉਹਨਾਂ ਨੂੰ ਵੀ ਧਮਕੀ ਦਿੱਤੀ ਗਈ ਹੈ। ਸੋ ਸਿਰਫ Mankirat Aulakh ਨਹੀਂ, ਉਸਦਾ ਪਰਿਵਾਰ ਵੀ ਹੁਣ ਖਤਰੇ ਦੇ ਵਿੱਚ ਹੈ। Mankirat Aulakh ਦੀ ਗੱਲ ਕੀਤੀ ਜਾਵੇ ਤਾਂ ਉਸ ਦੇ ਨਾਲ ਇਹ ਕਾਫੀ ਲੰਬੇ ਸਮੇਂ ਤੋਂ ਚੱਲਦੀਆਂ ਆ ਰਹੀਆਂ ਨੇ ਚੀਜ਼ਾਂ। ਜਦੋਂ ਸਿੱਧੂ ਮੂਸੇਵਾਲੇ ਦਾ ਕਤਲ ਹੋਇਆ ਸੀ, ਉਸ ਵੇਲੇ ਵੀ ਜਿਹੜਾ ਹੈ ਉਸ ਦਾ ਇਨਵੈਸਟੀਗੇਸ਼ਨ ਦੇ ਵਿੱਚ ਵੀ ਨਾਮ ਆਉਂਦਾ ਤੇ ਵਿਵਾਦਾਂ ਦੇ ਵਿੱਚ ਵੀ ਨਾਮ ਆਉਂਦਾ, ਤੇ ਉਸ ਤੋਂ ਬਾਅਦ ਕਈ ਤਰ੍ਹਾਂ ਦੀਆਂ ਧਮਕੀਆਂ ਵੀ ਜਿਹੜੀਆਂ ਉਸ ਨੂੰ ਮਿਲਦੀਆਂ ਨੇ। ਤੇ ਉਸ ਤੋਂ ਬਾਅਦ ਕਾਫੀ ਲੰਮੇ ਸਮੇਂ ਦੇ ਲਈ Mankirat Aulakh ਜਿਹੜੇ ਹੈ ਉਹ ਭਾਰਤ ਛੱਡ ਕੇ ਵਿਦੇਸ਼ ਦੇ ਵਿੱਚ ਚਲੇ ਗਏ ਸੀਗੇ ਔਰ ਕਾਫੀ ਆਪਣੇ ਆਪ ਨੂੰ ਆਈਸੋਲੇਟ ਵੀ ਕਰ ਲਿਆ ਸੀ। Mankirat Aulakh ਨੇ ਕਈ ਇੰਟਰਵਿਊਜ਼ ਦੇ ਵਿੱਚ ਵੀ ਇਹਦੇ ਬਾਰੇ ਜ਼ਿਕਰ ਕੀਤਾ ਕਿ ਹੁਣ ਮੈਂ ਇੱਕ ਬੱਚੇ ਦਾ ਪਿਤਾ ਬਣ ਚੁੱਕਿਆ ਤੇ ਪੂਰਾ ਪਰਿਵਾਰ ਹੈ ਤੇ ਮੈਨੂੰ ਇਹਨਾਂ ਚੀਜ਼ਾਂ ਦੇ ਨਾਲ ਮੇਰੀ ਜ਼ਿੰਦਗੀ ਜਿਹੜੀ ਆ ਉਹ ਡਿਸਟਰਬ ਹੋ ਜਾਂਦੀ ਹੈ ਤੇ ਡਰ ਦਾ ਮਾਹੌਲ ਵੀ ਬਣਦਾ। ਮੈਂ ਇਹਨਾਂ ਸਾਰੀ ਕੰਟਰੋਵਰਸੀਜ਼ ਤੋਂ ਪਰੇ ਰਹਿਣਾ ਚਾਹੁੰਦਾ ਹਾਂ। ਉਹਨਾਂ ਨੇ ਆਪਣੇ ਇੰਟਰਵਿਊ ਦੇ ਵਿੱਚ ਜ਼ਿਕਰ ਵੀ ਕੀਤਾ ਸੀ ਔਰ ਉਹਨਾਂ ਨੇ ਇਹ ਵੀ ਕਿਹਾ ਸੀ ਕਿ ਇੱਦਾਂ ਦੀਆਂ ਧਮਕੀਆਂ ਜਿਹੜੀਆਂ ਨੇ ਉਹ ਜ਼ਿੰਦਗੀ ਨੂੰ ਹਿਲਾ ਕੇ ਰੱਖ ਦਿੰਦੀਆਂ ਨੇ। ਮੈਂ ਹੁਣ ਕੋਈ ਵੀ ਗੀਤ ਨਹੀਂ ਕਰ ਪਾ ਰਿਹਾ, ਮੈਂ ਮੇਰਾ ਕੰਮ ਹੈ ਕਿ ਮੈਂ ਗਾਵਾਂ, ਮੈਂ ਆਪਣੇ ਸ਼ੋਜ਼ ਲਗਾਵਾਂ, ਪਰ ਮੈਂ ਇਹ ਸਭ ਕੁਝ ਵੀ ਨਹੀਂ ਕਰ ਪਾ ਰਿਹਾ ਕਿਉਂਕਿ ਜਦ ਜਦੋਂ ਡਰ ਦਾ ਮਾਹੌਲ ਬਣਦਾ ਤਾਂ ਇਹ ਸਭ ਕੁਝ ਕਰਨਾ ਮੁਸ਼ਕਲ ਹੋ ਜਾਂਦਾ। ਉਸ ਤੋਂ ਬਾਅਦ ਕਾਫੀ ਸਮੇਂ ਬਾਅਦ ਅਸੀਂ ਦੇਖਿਆ ਕਿ ਹੁਣ ਥੋੜ੍ਹਾ ਬਹੁਤ Mankirat Aulakh ਫਿਰ ਤੋਂ ਐਕਟਿਵ ਹੋਣੇ ਸ਼ੁਰੂ ਹੋਏ ਸੀ ਤੇ ਇੱਕ ਵਾਰੀ ਫਿਰ ਤੋਂ ਉਹਨਾਂ ਨੂੰ ਧਮਕੀ ਮਿਲ ਗਈ ਹੈ। ਤੇ ਜੇਕਰ ਪੰਜਾਬ ਦੀ ਗੱਲ ਕਰੀਏ ਜਾਂ ਫਿਰ ਵਿਦੇਸ਼ਾਂ ਦੀ ਗੱਲ ਕਰੀਏ, ਲਗਾਤਾਰ ਹੀ ਜਿਹੜੀ ਹੁਣ ਪੰਜਾਬੀ ਮਿਊਜ਼ਿਕ ਇੰਡਸਟਰੀ ਹੈ ਜਾਂ ਪੰਜਾਬੀ ਐਂਟਰਟੇਨਮੈਂਟ ਇੰਡਸਟਰੀ ਹੈ, ਇਸ ਦੇ ਵਿੱਚ ਇਹ ਆਮ ਗੱਲ ਹੁੰਦੀ ਜਾ ਰਹੀ ਹੈ ਕਿ ਜਿਹੜੀਆਂ ਧਮਕੀਆਂ ਮਿਲਣਾ ਤੇ ਇਸ ਤਰੀਕੇ ਦੀ ਐਕਸਟੋਰਸ਼ਨਸ ਦੀ ਮੰਗ ਹੋਣਾ, ਇਹ ਸਾਰੀਆਂ ਗੱਲਾਂ ਜਿਹੜੀਆਂ ਬੜੀਆਂ ਆਮ ਹੁੰਦੀਆਂ ਜਾ ਰਹੀਆਂ ਨੇ। ਇਸ ਦੇ ਉੱਤੇ ਬੜੇ ਤਰ੍ਹਾਂ ਦੇ ਸਵਾਲ ਵੀ ਚੁੱਕੇ ਜਾਂਦੇ ਨੇ। ਕਾਨੂੰਨ ਵਿਵਸਥਾ ਦੇ ਉੱਤੇ ਵੀ ਬਹੁਤ ਵੱਡਾ ਇੱਕ ਸਵਾਲ ਉੱਠਦਾ ਹੈ ਕਿ ਕੀ ਲਾਅ ਐਂਡ ਆਰਡਰ ਦੀ ਸਥਿਤੀ ਪੰਜਾਬ ਦੇ ਵਿੱਚ ਸਹੀ ਹੈ ਜਾਂ ਨਹੀਂ। ਅੱਜ ਹਰ ਕਿਸੇ ਦਾ ਜਿਹੜਾ ਜਿਹੜਾ ਡਰ ਦਾ ਮਾਹੌਲ ਹੈ ਹਰ ਕਿਸੇ ਦੇ ਲਈ ਬਣਿਆ ਹੋਇਆ ਔਰ ਸਪੈਸ਼ਲੀ ਇੰਡਸਟਰੀਅਲਿਸਟ ਜਿਹੜੇ ਨੇ ਉਹਨਾਂ ਨੂੰ ਵੀ ਇੱਕ ਵੱਡਾ ਡਰ ਬਣਿਆ ਹੋਇਆ। ਤਾਂ ਇੱਕ ਵਾਰੀ ਫੇਰ ਤੋਂ ਜਦੋਂ Mankirat Aulakh ਨੂੰ ਇਦਾਂ ਦੀ ਧਮਕੀ ਮਿਲਦੀ ਹੈ ਤਾਂ ਫੇਰ ਤੋਂ ਇਹ ਵੱਡਾ ਸਵਾਲ ਖੜਾ ਹੋ ਜਾਂਦਾ ਹੈ। ਤੇ ਉਸ ਤੋਂ ਬਾਅਦ ਹੁਣ ਸਵਾਲ ਇਹ ਵੀ ਹੈ ਕਿ ਕਿਸ ਤਰੀਕੇ ਦੇ ਨਾਲ ਮਨਕੀਰਤ Mankirat Aulakh ਨੂੰ ਪ੍ਰੋਟੈਕਸ਼ਨ ਦਿੱਤੀ ਜਾਊਗੀ ਔਰ ਕਿਸ ਤਰੀਕੇ ਦੇ ਨਾਲ ਉਸ ਨੂੰ ਇਸ ਧਮਕੀ ਤੋਂ ਬਚਾਇਆ ਜਾਊਗਾ, ਤੇ IT cell ਵਗੈਰਾ ਜਾਂ ਫਿਰ ਜਿਹੜੇ ਇਨਵੈਸਟੀਗੇਸ਼ਨ ਕਰਦੇ ਨੇ, ਉਸ ਤੋਂ ਬਾਅਦ ਇਹ ਕਿਸ ਤਰੀਕੇ ਦੇ ਨਾਲ ਪਹੁੰਚਦੇ ਨੇ ਕਿ ਇਹ ਮੈਸੇਜ ਕਿੱਥੋਂ ਆਇਆ, ਕਿਸ ਨੇ ਕੀਤਾ। ਹਾਲਾਂਕਿ ਇਹ ਗੱਲਾਂ ਜਿਹੜੀਆਂ ਨੇ ਹਜੇ ਫਿਲਹਾਲ ਸਾਫ਼ ਨਹੀਂ ਹੋਈਆਂ ਕਿ ਇਹ ਮੈਸੇਜ ਵਿਦੇਸ਼ ਤੋਂ ਕਰਨ ਵਾਲਾ ਕੌਣ ਹੈ। ਹਾਲਾਂ ਸਿਰਫ ਇੰਨੀ ਗੱਲ ਹੀ ਸਾਹਮਣੇ ਆਈ ਹੈ ਕਿ ਵਿਦੇਸ਼ੀ ਨੰਬਰ ਤੋਂ ਇਹ ਮੈਸੇਜ ਜਿਹੜਾ ਕੀਤਾ ਗਿਆ, ਕਿਸ ਨੇ ਕੀਤਾ, ਕੌਣ ਜ਼ਿੰਮੇਵਾਰੀ ਲੈ ਰਿਹਾ, ਹਜੇ ਇਹ ਜਾਣਕਾਰੀ ਆਣੀ ਬਾਕੀ ਹੈ।